ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਮੱਥਾ ਟੇਕ ਵਾਪਿਸ ਜਾ ਰਹੀ ਬਜ਼ੁਰਗ ਔਰਤ ਨੂੰ ਸਿਖਰ ਦੁਪਹਿਰ ਵੇਲੇ ਤਿੰਨ ਲੁਟੇਰੇ ਲੁੱਟਣ ਪੈ ਗਏ। ਸੜਕ ਵਿਚਕਾਰ ਢਾਹ ਕੇ ਬੀਬੀ ਦੀਆਂ ਵਾਲੀਆਂ ਉਤਾਰ ਲਈਆਂ। ਬੇਬਸ ਔਰਤ ਚੀਕ ਰਹੀ ਸੀ ਤੇ ਉੱਥੋਂ ਫਰਿਸ਼ਤਾ ਬਣ ਪਹੁੰਚ ਗਿਆ ਅੰਮ੍ਰਿਤਧਾਰੀ ਸਿੱਖ ਨੌਜਵਾਨ। ਨੌਜਵਾਨ ਨੂੰ ਦੇਖ ਤਿੰਨ ਲੁਟੇਰੇ ਮੋਟਰਸਾਈਕਲ ਤੇ ਫਰਾਰ ਹੋਣ ਲੱਗੇ, ਲੇਕਿਨ ਗੁਰੂ ਕੇ ਸਿੰਘ ਨੇ ਪਿੱਛਾ ਕਰਕੇ ਤਿੰਨੇ ਲੁਟੇਰੇ ਸੁੱਟ ਲਏ। ਪਰ ਇਸੇ ਵਿਚਕਾਰ ਇੱਕ ਲੁਟੇਰਾ ਫਰਾਰ ਹੋ ਗਿਆ। ਉੱਥੇ ਮੌਜੂਦ ਨੌਜਵਾਨਾਂ ਨੇ ਦੋ ਨੂੰ ਕਾਬੂ ਕਰ ਲਿਆ। ਮਾਮਲਾ ਸੁਲਤਾਨਪੁਰ ਲੋਧੀ ਦਾ ਹੈ, ਜਿੱਥੇ ਦਿਨ ਦਿਹਾੜੇ ਅਜਿਹੀ ਵਾਰਦਾਤ ਹੋਈ ਹੈ। ਲੁਟੇਰਿਆਂ ਨੂੰ ਫੜਨ ਤੋਂ ਬਾਅਦ ਲੋਕਾਂ ਦਾ ਹਜੂਮ ਇਕੱਠਾ ਹੋ ਗਿਆ ਤੇ ਇਸੇ ਵਿੱਚ ਲੁੱਟ ਦਾ ਸ਼ਿਕਾਰ ਹੋਈ ਔਰਤ ਦੀ ਨੂੰਹ ਵੀ ਪਹੁੰਚ ਗਈ ਅਤੇ ਉਸ ਵੱਲੋਂ ਲੁਟੇਰਿਆਂ ਦੀ ਖੂਬ ਸੇਵਾ ਕੀਤੀ ਗਈ, ਜਿਸ ਤੋਂ ਬਾਅਦ ਦੋ ਲੁਟੇਰਿਆਂ ਨੂੰ ਮੋਟਰਸਾਈਕਲ ਸਮੇਤ ਪੁਲਿਸ ਥਾਣਾ ਸੁਲਤਾਨਪੁਰ ਲੋਧੀ ਹਵਾਲੇ ਕਰ ਦਿੱਤਾ ਗਿਆ। ਲੁਟੇਰੇ ਜਲੰਧਰ ਦੇ ਸ਼ਾਹਕੋਟ ਤੋਂ ਵਾਰਦਾਤ ਨੂੰ ਅੰਜਾਮ ਦੇਣ ਸੁਲਤਾਨਪੁਰ ਲੋਧੀ ਪਹੁੰਚੇ ਸਨ। Live Punjabi TV ਦੇ ਲਈ ਵੰਸ਼ਜੀਤ ਸਿੰਘ ਧੰਜੂ ਦੀ ਰਿਪੋਰਟ।
ਕਮਲਜੀਤ ਵੀਰੇ ਮੇਰਾ ਨਾਮ ਆ। ਅਸੀਂ ਗਾਜੀਪੁਰ ਤੋਂ ਅਸੀਂ ਬੇਰ ਸਾਹਿਬ ਤੋਂ ਆਉਂਦੇ ਪਏ ਸੀ। ਮੇਰੇ ਨਾਲ ਮੇਰੇ ਦੋ ਛੋਟੇ ਬੱਚੇ ਸੀਗੇ। ਇਹ ਸਾਡੇ ਸਾਹਮਣੇ ਆਏ ਤਿੰਨ ਜਾਣੇ, ਦੋ ਜਾਣੇ ਮੇਰੀ ਮੰਮੀ ਦੀਆਂ ਵਾਲੀਆਂ ਨੂੰ ਪਏ ਆ, ਇੱਕ ਜਾਣਾ ਖੜਾ ਰਿਹਾ ਮੋਟਰਸਾਈਕਲ ਤੇ, ਮੰਮੀ ਦੀਆਂ ਵਾਲੀਆਂ ਖੋਹ ਕੇ ਲੈ ਗਏ। ਜਾਣੇ ਚੀਕਾਂ ਮਾਰਦੇ
ਹੁਣ ਵਾਲੀਆਂ ਹੈਗੀਆਂ ਖੋਲ ਕੇ ਲੈ ਗਏ?
ਇੱਕ ਉਹਨਾਂ ਦੇ ਕੋਲ ਹੀ। ਇੱਕ ਵਾਲੀ ਉੱਥੋਂ ਫੜੇ ਆ ਜਿਨ੍ਹਾਂ ਨੇ, ਉਹਨਾਂ ਨੇ ਦੇਤੀ, ਇੱਕ ਨਹੀਂ ਮਿਲੀ ਹੈਗੀ।
ਭਾਜੀ, ਅਸੀਂ ਪਿੱਛੋਂ ਆ ਰਹੇ ਸੀਗੇ ਆਪਣੇ ਹਰਨਾਮਪੁਰ ਤੋਂ ਤੇ ਮਲਗਜ਼ਾਰ ਦੇ ਲਾਗੇ ਆਣ ਕੇ ਤਿੰਨ ਜਨਾਨੀਆਂ ਸੀ ਜੇ ਇੱਕ ਬੱਚਾ ਸੀ ਉਹਨਾਂ ਦੇ ਕੋਲ। ਉਹਨਾਂ ਦੇ ਕੁਝ ਮਤਲਬ ਜਿੱਦਾਂ ਕੰਨਾਂ ਦੇ ਵਿੱਚੋਂ ਖਿੱਚਦੇ ਪਏ ਸੀ, ਲਾ ਲਓ ਤੁਸੀਂ ਵਾਲੀਆਂ ਜਿਵੇਂ ਹੁਣ, ਤੇ ਸਾਨੂੰ ਪਤਾ ਲੱਗਾ ਕਿ ਚੋਰ ਹੀ ਹੈ। ਇਹਨਾਂ ਦੇ ਮਗਰ ਕਾਫੀ ਬਾਈਕ, ਹਾਂਜੀ ਹਾਂਜੀ, ਬਾਈਕ ਲ- ਲਾਈ ਇਹਨਾਂ ਦੇ ਮਗਰ, ਪਿੱਛੋਂ ਤਾਂ ਕਾਫੀ ਸਪੀਡ ਤੇ ਆਏ ਆ। ਇੱਥੇ ਆਣ ਕੇ ਫਿਰ ਸਲਿੱਪ ਕੀਤੀ ਇਹਨਾਂ ਦੀ ਬਾਈਕ ਤਾਂ ਡਿੱਗ ਗਿਆ ਤੇ ਫਿਰ ਆਪਾਂ ਚੋਰ ਫੜ ਲਿਆ। ਉਹਨਾਂ ਕੋਲ ਪੁੱਛਗਿੱਛ ਕੀਤੀ ਆ, ਆਪਣਾ ਦੱਸਦੇ ਕਿ ਅਸੀਂ ਸ਼ਾਹਕੋਟ ਦੇ ਆ ਤੇ ਬਾਕੀ ਚਲੋ ਇਹਨਾਂ ਦੇ ਕੋਲੋਂ ਇੱਕ ਵਾਲੀ ਮਿਲ ਗਈ ਆ। ਤਿੰਨ ਜਾਣੇ ਸੀ, ਇੱਕ ਜਾਣਾ ਭੱਜ ਗਿਆ ਵਾ, ਦੋ ਜਾਣੇ ਕਾਬੂ ਕਰ ਚੁੱਕੇ ਆ।
ਨਸ਼ੇੜੀ ਜੀ ਵਗੈਰਾ ਹੈਗਾ?
ਨਸ਼ੇੜੀ ਤੇ ਚਲੋ ਨਸ਼ੇੜੀ ਹੋ ਸਕਦੇ, ਤੁਹਾਨੂੰ ਪਤਾ ਦੁਪਹਿਰ ਨੂੰ ਇਹਨਾਂ ਦਾ ਕੰਮ ਹੀ ਇਹ ਆ ਜੀ, ਹਨਾ, ਤੇ ਦੁਪਹਿਰ ਨੂੰ ਪਤਾ ਕੋਈ ਕੋਈ ਨਿਕਲਦਾ ਟਾਈਮ, ਇਸ ਕਰਕੇ ਗਰਮੀ ਦਾ ਟਾਈਮ ਆ ਤੇ ਉਹਨਾਂ ਨੇ, ਹਾਂਜੀ।
ਭਾਜੀ, ਮਾਮਲਾ ਏਦਾਂ ਵੀ ਉੱਥੇ ਤਿੰਨ ਬੁੜੀਆਂ ਸੀ ਜਿਨ੍ਹਾਂ ਨੂੰ ਇਹ ਲੁੱਟਣ ਡਿਆ ਸੀ ਤੇ ਘੜੀਸਣ ਡਿਆ ਸੀ, ਤੇ ਉਹ ਮੁੰਡਾ ਬੁਲਟ ਤੇ ਮਗਰ ਆਉਂਦਾ ਸੀ। ਉਹਨੇ ਜਦੋਂ ਰੌਲਾ ਪਾਇਆ, ਉਹਨੂੰ ਦੇਖ ਕੇ ਬੁੜੀਆਂ ਨੂੰ ਤੇ ਇਹ ਬੰਦੇ ਜਿਹੜੇ ਤਿੰਨੇ ਭੱਜ ਪਏ ਆ। ਇਹ ਆਪਦੇ ਮੋਟਰਸਾਈਕਲ ਤੇ ਭੱਜੇ ਤੇ ਆ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇਹ ਇੱਥੇ ਆਉਂਦਿਆ ਸੀ, ਮਗਰ ਉਹਨੇ ਬੁਲਟ ਲਾਇਆ ਹੈ ਤੇ ਇੱਥੇ ਆਣ ਕੇ ਮੁੰਡੇ ਬੱਜਰੀ ਦੇ ਆਪੇ ਤਿਲਕ ਕੇ ਡਿੱਗ ਪਏ ਆ, ਤੇ ਜਿਹਦਾ ਕਰਕੇ ਉਹਨਾਂ ਦਾ ਮੋਟਰਸਾਈਕਲ ਵੀ ਆਵੇ ਖੜਾ ਤੇ ਮਗਰੋਂ ਉੱਥੇ ਗੋਲ ਗੱਪਿਆਂ ਕੋਲ ਮੁੰਡੇ ਖੜੇ, ਉਹਨਾਂ ਨੇ ਆਣ ਕੇ ਉਹਨਾਂ ਨੂੰ ਫੜ ਲਿਆ, ਛਿੱਲੇ ਗਏ ਆਪੇ। ਹੁਣ ਉਹਨਾਂ ਨੂੰ ਕੁੱਟਿਆ ਵਾ ਲੋਕਾਂ ਨੇ ਤੇ ਉਹਨਾਂ ਕੋਲੋਂ ਮੋਬਾਈਲ ਪੁੱਛਿਆ ਤੇ ਉਹਨਾਂ ਨੇ ਆਪਦੇ ਘਰਦਿਆਂ ਦਾ ਫੋਨ ਨੰਬਰ ਦਿੱਤਾ, ਪਰ ਘਰ ਦੇ ਕਹਿੰਦੇ ਉਹਨਾਂ ਨੂੰ ਕੁੱਟੋ ਮਾਰੋ ਸਾਨੂੰ ਨਹੀਂ, ਇਹਨਾਂ ਦਾ ਰੋਜ਼ ਦਾ ਹੀ ਇਹੋ ਕੰਮ ਆ। ਹੁਣ ਦੇਖੋ ਵੀ ਸੰਗਤ ਕੀ ਕਰਦੀ, ਜਨਤਾ।
ਪੁਲਿਸ ਆਈ ਹੈ?
ਪੁਲਿਸ ਨਹੀਂ ਜੀ, ਪੁਲਿਸ ਆਈ ਨਹੀਂ। ਕਾ ਇਹ ਗੱਲ ਨੂੰ ਘੱਟ ਤੋਂ ਘੱਟ ਵੀ ਘੰਟਾ ਹੋ ਗਿਆ ਜੀ, ਪੁਲਿਸ ਹਲੇ ਤੱਕ ਪਹੁੰਚੀ ਨਹੀਂ ਜੀ ਇੱਥੇ।